ਇਹ ਆ ਕਿ ਆਮ ਪਾਰਟੀ ਆਦਮੀ ਅਗਰ ਇਹ ਬਾਰੇ ਸੋਚਦੀ ਆ ਤਾਂ ਫਿਰ ਤੇ ਬਹੁਤ ਕਾਫੀ ਜਿੱਤ ਤੇ, ਜਿਸ ਤਰ੍ਹਾਂ ਵਿਧਾਨ ਸਭਾ ਚੋਣਾਂ 'ਚ ਇਹਨਾਂ ਸੀਟਾਂ ਲਈਆਂ ਫਿਰ ਲੈਣਗੀਆਂ। ਅਗਰ ਇਹ ਮੁਲਾਜ਼ਮਾਂ ਬਾਰੇ ਜਾਂ ਪੰਜਾਬ ਦੀ ਮਹਿੰਗਾਈ ਬਾਰੇ ਜਾਂ ਲੋਕਾਂ ਬਾਰੇ ਨਹੀਂ ਸੋਚਦੇ ਤੇ ਮੇਰਾ ਖਿਆਲ ਆ ਕਿ ਇਹ ਵੀ ਖਿੱਦ ਰਹਿ ਜਾਏਗੀ, ਹੋਰ ਕੋਈ ਪਾਰਟੀ ਇਹਦੇ ਵਿੱਚ ਜਾਂ ਅਕਾਲੀ ਦਲ ਜਾਂ ਕਾਂਗਰਸ ਆਉਣ ਦੀ ਉਮੀਦ ਹੈ।
ਜਿਹੜਾ ਆਮ ਆਦਮੀ ਪਾਰਟੀ ਦਾ ਅਗਰ ਗੱਠਜੋੜ ਹੁੰਦਾ ਵਾ ਕਾਂਗਰਸ ਦੇ ਨਾਲ,
ਸੁਭਾਅ ਬਣ ਗਿਆ ਵੀ ਜੋ ਛੋਟੀਆਂ ਮੋਟੀਆਂ ਪਾਰਟੀਆਂ ਜਾਂ ਵੱਡੀਆਂ ਇੰਟਰਨੈਸ਼ਨਲ ਪਾਰਟੀਆਂ ਸੀ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਉਹਨੇ ਆਪ ਇਕੱਠਾ ਕਰ ਦਿੱਤਾ ਹੈ। ਇਹਦਾ ਗੱਠਜੋੜ ਦੇ ਨਾਲ ਪਬਲਿਕ ਨੂੰ ਆਪਣਾ ਚਿਹਰਾ ਮੋਦੀ ਸਾਹਿਬ ਦਾ ਸਾਹਮਣੇ ਆ ਰਿਹਾ ਹੈ ਵੀ ਮੋਦੀ ਸਾਹਿਬ ਇੱਕ ਸਹੀ ਸਥਿਤੀ ਵੱਲ ਜਾ ਰਹੇ ਨੇ।
ਸ਼੍ਰੀ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਨੇ, ਉਹ ਤੇ ਹਿੰਦੁਸਤਾਨ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਇਸ ਵੇਲੇ ਦੇਸ਼ ਨੂੰ ਬਹੁਤ ਉਚਾਈਆਂ 'ਤੇ ਲੈ ਕੇ ਗਏ ਨੇ। ਤੇ ਜੇ ਅਗਰ ਮੋਦੀ ਸਾਹਿਬ ਦੁਬਾਰਾ ਬਣਦੇ ਆ ਤੇ ਮੇਰਾ ਖਿਆਲ ਆ ਦੇਸ਼ ਦੀ ਤਰੱਕੀ ਹੋਰ ਹੋਏਗੀ। ਕਾਫੀ ਸੁਧਾਰ ਕਰ ਰਹੇ ਨੇ, ਬਹੁਤ ਹਰ ਵਰਗ ਦੇ ਵਿੱਚ ਉਹ ਸੁਧਾਰ ਕਰ ਰਹੇ ਨੇ।
ਦੇਸ਼ ਦੇ ਵਿੱਚ ਲੋਕ ਸਭਾ ਚੁਣਾਵਾਂ ਦੀ ਤਿਆਰੀ ਦੇ ਵਿੱਚ ਸਾਰੀਆਂ ਪਾਰਟੀਆਂ ਜੁਟੀਆਂ, ਲੇਕਿਨ ਲੋਕ ਇਸ ਬਾਰੇ ਕੀ ਸੋਚਦੇ ਆ? ਇਸ ਵਾਰੀ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਲੋਕਾਂ ਦਾ ਰੁਝਾਨ ਕਿਹੜੀ ਪਾਰਟੀ ਵੱਲ ਰਹੇਗਾ? ਸਾਡੇ ਨਾਲ ਲੋਕ ਮੌਜੂਦ ਹੈ। ਭਾਜੀ, ਇਸ ਵਾਰੀ ਲੋਕ ਸਭਾ ਇਲੈਕਸ਼ਨਾਂ 'ਚ ਰੁਝਾਨ ਤੁਹਾਨੂੰ ਕੀ ਲੱਗਦਾ, ਕਿਸ ਪਾਸੇ ਰੁਝਾਨ ਲੋਕਾਂ ਦਾ ਜ਼ਿਆਦਾ ਰਹੇਗਾ?
ਦੇਖੋ ਜੀ, ਜਿਹੜੀ ਇਸ ਵੇਲੇ ਆਮ ਪਾਰਟੀ ਪੰਜਾਬ ਦੇ ਵਿੱਚ ਚੱਲ ਰਹੀ ਆ, ਅਗਰ ਇਹਨਾਂ ਨੇ ਲੋਕ ਸਭਾ ਚੋਣਾਂ ਜਿੱਤਣੀਆਂ ਤੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਜਾਂ ਪੰਜਾਬ ਨੂੰ ਕੁਛ ਦੇਣਾ ਪਏਗਾ। ਅਗਰ ਇਹ ਮੁਲਾਜ਼ਮਾਂ ਬਾਰੇ ਜਾਂ ਮਹਿੰਗਾਈ ਬਾਰੇ ਸੋਚਦੇ ਆ ਤੇ ਮੇਰਾ ਖਿਆਲ ਆ ਕਿ 100% ਜਿਹੜੀ ਆਮ ਪਾਰਟੀ ਆਦਮੀ ਇਲੈਕਸ਼ਨ ਜਿੱਤੇਗੀ। ਬਾਕੀ ਕਾਂਗਰਸ ਹੋਈ, ਅਕਾਲੀ ਦਲ ਹੋਇਆ, ਹਜੇ ਇੰਨੀ ਮਜ਼ਬੂਤ ਨਹੀਂ ਚੱਲ ਰਹੀ ਕਿਉਂਕਿ ਇਹਨਾਂ ਦਾ ਗੱਠਜੋੜ ਹੀ ਨਹੀਂ ਕਿਸੇ ਨਾਲ ਹੋ ਰਿਹਾ ਜਾਂ ਆਪ ਇਹਨਾਂ ਕੋਲ ਇੰਨੀ ਪੋਜੀਸ਼ਨ ਨਹੀਂ ਕਿ ਆਪ ਇਕੱਲਿਆਂ ਇਲੈਕਸ਼ਨ ਲੜ ਸਕਣ। ਲੇਕਿਨ ਇਹ ਆ ਕਿ ਆਮ ਪਾਰਟੀ ਆਦਮੀ ਅਗਰ ਇਹ ਬਾਰੇ ਸੋਚਦੀ ਆ ਤਾਂ ਫਿਰ ਤੇ ਬਹੁਤ ਕਾਫੀ ਜਿੱਤ ਤੇ, ਜਿਸ ਤਰ੍ਹਾਂ ਵਿਧਾਨ ਸਭਾ ਚੋਣਾਂ 'ਚ ਇਹਨਾਂ ਸੀਟਾਂ ਲਈਆਂ ਫਿਰ ਲੈਣਗੀਆਂ। ਅਗਰ ਇਹ ਮੁਲਾਜ਼ਮਾਂ ਬਾਰੇ ਜਾਂ ਪੰਜਾਬ ਦੀ ਮਹਿੰਗਾਈ ਬਾਰੇ ਜਾਂ ਲੋਕਾਂ ਬਾਰੇ ਨਹੀਂ ਸੋਚਦੇ ਤੇ ਮੇਰਾ ਖਿਆਲ ਆ ਕਿ ਇਹ ਵੀ ਖਿੱਦ ਰਹਿ ਜਾਏਗੀ, ਹੋਰ ਕੋਈ ਪਾਰਟੀ ਇਹਦੇ ਵਿੱਚ ਜਾਂ ਅਕਾਲੀ ਦਲ ਜਾਂ ਕਾਂਗਰਸ ਆਉਣ ਦੀ ਉਮੀਦ ਹੈ।
ਜਿਹੜਾ ਆਮ ਆਦਮੀ ਪਾਰਟੀ ਦਾ ਅਗਰ ਗੱਠਜੋੜ ਹੁੰਦਾ ਵਾ ਕਾਂਗਰਸ ਦੇ ਨਾਲ, ਕਿੰਨਾ ਕੁ ਫਾਇਦੇਮੰਦ ਰਹੇਗਾ ਲੋਕਾਂ ਲਈ ਜਾਂ ਖੁਦ ਆਮ ਆਦਮੀ ਪਾਰਟੀ ਦੇ ਲਈ?
ਦੇਖੋ ਜੀ, ਅਜੇ ਤੱਕ ਤੇ ਗੱਠਜੋੜ ਇਹਨਾਂ ਦਾ ਹੋਇਆ ਨਹੀਂ, ਜੇ ਹੁੰਦਾ ਵੀ ਆ ਤੇ ਇਹਨਾਂ ਦੀਆਂ ਵੋਟਾਂ ਜਿਹੜੀਆਂ ਡਿਵਾਈਡ ਹੋ ਜਾਣੀਆਂ। ਹਾਂਜੀ, ਮੇਰਾ ਖਿਆਲ ਹੈ ਕਿ ਇਹਦਾ ਫਾਇਦਾ ਅਕਾਲੀ ਦਲ ਜ਼ਰੂਰ ਲਵੇਗਾ।
ਭਾਜੀ, ਜੇ ਗੱਲ ਕਰੀਏ ਅਸੀਂ ਆਮ ਆਦਮੀ ਪਾਰਟੀ ਦੀ, ਗੱਠਜੋੜ ਤੁਹਾਨੂੰ ਕੀ ਲੱਗਦਾ ਕਿ ਕਾਂਗਰਸ ਨਾਲ ਅਗਰ ਗੱਠਜੋੜ ਹੁੰਦਾ ਤੇ ਕੀ ਪੰਜਾਬ ਦੇ ਵਿੱਚ ਉਸ ਗੱਠਜੋੜ ਦਾ ਫਾਇਦਾ ਹੋਏਗਾ? ਕਿਉਂਕਿ ਪੰਜਾਬ ਦੇ ਜਿਹੜੇ ਲੀਡਰ ਹੈ ਉਹ ਤਾਂ ਕਹਿੰਦੇ ਸਾਡਾ ਕੋਈ ਗੱਠਜੋੜ ਨਹੀਂ ਹੈ, ਭਾਵੇਂ ਉੱਪਰਲੇ ਲੈਵਲ ਦਾ ਗੱਠਜੋੜ ਹੋ ਗਿਆ, ਲੇਕਿਨ ਪੰਜਾਬ ਦੇ ਲੀਡਰ ਕਹਿੰਦੇ ਸਾਡਾ ਕੋਈ ਗੱਠਜੋੜ ਨਹੀਂ ਆਇਆ।
ਨਹੀਂ, ਗੱਠਜੋੜ ਕਰਨ ਦਾ ਇਹਨਾਂ ਨੂੰ ਫਾਇਦਾ ਕੋਈ ਨਹੀਂ। ਆਮ ਪਾਰਟੀ ਨੇ ਇੰਨੀਆਂ ਸੀਟਾਂ ਨਾਲ ਜਿੱਤੀ ਆ ਤੇ ਕਾਂਗਰਸ ਦਾ ਇਹਨਾਂ ਨੂੰ ਕੀ ਫਾਇਦਾ ਗੱਠਜੋੜ ਕਰਨ ਦਾ? ਕਾਂਗਰਸ ਦੇ ਵਿੱਚ ਦਮ ਹੈਗਾ ਤਾਂ ਆਪਣੇ ਬਲਬੂਤੇ 'ਤੇ ਉਹ ਇਲੈਕਸ਼ਨ ਲੜੇ।
ਜੇ ਗੱਲ ਕਰੀਏ ਤੇ ਪ੍ਰਧਾਨ ਮੰਤਰੀ ਦਾ ਫੇਸ ਤੁਸੀਂ ਕਿਸ ਕਿਸ ਨੂੰ ਦੇਖਦੇ ਹੋ? ਕਿਉਂਕਿ ਗੱਠਜੋੜ ਬਹੁਤ ਵੱਡਾ ਹੋਇਆ, ਇੰਡੀਆ ਗੱਠਜੋੜ ਹੋਇਆ ਵਾ, ਪ੍ਰਧਾਨ ਮੰਤਰੀ ਕਿਸ ਕਿਸ ਨੂੰ ਦੇਖਦੇ ਹੋ ਕਿ ਜਿਹੜਾ ਉਹਨਾਂ ਦਾ ਕੈਂਡੀਡੇਟ ਸੰਭਾਵਿਤ ਜਿਹੜਾ ਹੋ ਸਕਦਾ ਵਾ?
ਪ੍ਰਧਾਨ ਮੰਤਰੀ ਤੇ ਜਿਹੜਾ ਬੈਠਾ ਉਹ ਬੈਠਾ ਆ, ਉਹ ਵਧੀਆ ਕੰਮ ਕਰ ਰਿਹਾ ਆ ਤੇ ਕਰੂਗਾ ਪ੍ਰਧਾਨ ਮੰਤਰੀ ਵੀ ਉਹ ਬਣੂਗਾ ਫਿਰ।
ਬਹੁਤ ਵਧੀਆ, ਦੇਸ਼ ਦੀ ਬਹੁਤ ਤਰੱਕੀ ਕੀਤੀ ਆ।
ਹਾਂਜੀ,
ਇਸ ਵੇਲੇ ਤੇ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਨੇ, ਉਹ ਤੇ ਹਿੰਦੁਸਤਾਨ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਇਸ ਵੇਲੇ ਦੇਸ਼ ਨੂੰ ਬਹੁਤ ਉਚਾਈਆਂ 'ਤੇ ਲੈ ਕੇ ਗਏ ਨੇ। ਅਤੇ ਜੇ ਅਗਰ ਮੋਦੀ ਸਾਹਿਬ ਦੁਬਾਰਾ ਬਣਦੇ ਆ ਤਾਂ ਮੇਰਾ ਖਿਆਲ ਆ ਦੇਸ਼ ਦੀ ਤਰੱਕੀ ਹੋਰ ਹੋਏਗੀ। ਕਾਫੀ ਸੁਧਾਰ ਕਰ ਰਹੇ ਨੇ, ਬਹੁਤ ਹਰ ਵਰਗ ਦੇ ਵਿੱਚ ਉਹ ਸੁਧਾਰ ਕਰ ਰਹੇ ਨੇ। ਮੇਰੇ ਖਿਆਲ ਆ ਕਿ ਪ੍ਰਧਾਨ ਮੰਤਰੀ ਬਿਲਕੁਲ ਠੀਕ ਠਾਕ ਨੇ।
ਭਾਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੇ ਇਲੈਕਸ਼ਨ ਆਉਣ ਵਾਲੇ ਸਮੇਂ 'ਚ ਥੋੜ੍ਹੇ ਦਿਨਾਂ 'ਚ ਹੀ ਇਲੈਕਸ਼ਨ ਲੋਕ ਸਭਾ ਦੇ ਹੋਊਗੇ, ਕੀ ਲੱਗਦਾ ਕਿ ਰੁਝਾਨ ਕਿਸ ਵੇਲੇ ਕਿਸ ਵੱਲ ਰਹੇਗਾ ਲੋਕਾਂ ਦਾ? ਭਾਜੀ, ਤੁਸੀਂ ਦੱਸੋ ਕਿਸ ਵੱਲ ਰੁਝਾਨ ਰਹੇਗਾ ਲੋਕਾਂ ਦਾ?
ਇਹ ਤਾਂ ਸਰ ਇਸ ਤਰ੍ਹਾਂ ਆ ਕਿ ਜਿਹੜੀ ਪਾਰਟੀ, ਜਿੱਦਾਂ ਸਰ ਨੇ ਕਿਹਾ ਕਿ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਖੜ੍ਹੇਗੀ, ਮਹਿੰਗਾਈ ਨੂੰ ਕੰਟਰੋਲ ਕਰੇਗੀ, ਠੀਕ ਆ। ਜਿਸ ਤਰ੍ਹਾਂ ਸਰਕਾਰੀ ਸਕੂਲਾਂ ਦੇ ਵਿੱਚ ਜਿੱਦਾਂ ਬੱਚੇ ਹੁਣ ਜ਼ਿਆਦਾ ਐਡਮਿਸ਼ਨਾਂ ਲੈਣਗੇ, ਠੀਕ ਆ, ਸਰਕਾਰੀ ਸਕੂਲ ਜ਼ਿਆਦਾ ਚੱਲਣਗੇ, ਪ੍ਰਾਈਵੇਟ ਘੱਟ ਚੱਲਣਗੇ, ਉਹਦੇ ਅਕੋਰਡਿੰਗ ਦੇਖੇਗੀ ਦੁਨੀਆ ਅਤੇ ਉਹਦੇ ਅਕੋਰਡਿੰਗ ਉਹਨੂੰ ਵੋਟ ਪਏਗੀ।
ਜੇ ਅਸੀਂ ਗੱਲ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪਿਛਲੀ ਵਾਰੀ ਵੀ ਕਈ ਮੁੱਦੇ ਹੈਵੀ ਰਹੇ ਆ, ਵਿਕਾਸ ਦਾ ਮੁੱਦਾ ਹੈਵੀ ਰਿਹਾ ਵਾ, ਕੀ ਲੱਗਦਾ ਕਿ ਇਸ ਵੇਲੇ ਮੁੱਦੇ, ਤੁਸੀਂ ਵੀ VOTING ਕਰਦੇ ਹੋ, ਕਿਹੜੇ ਮੁੱਦੇ ਦਿਮਾਗ 'ਚ ਰੱਖ ਕੇ ਤੁਸੀਂ ਆਪਣੇ ਵੋਟ ਦਾ ਇਸਤੇਮਾਲ ਕਰੋ?
ਜਿੱਦਾਂ ਆਪਣੇ ਅੰਮ੍ਰਿਤਸਰ ਦੇ ਡਿਵੈਲਪਮੈਂਟ, ਅਸੀਂ ਅੰਮ੍ਰਿਤਸਰ ਸਿਟੀ ਦੇ ਵਿੱਚ ਰਹਿ ਰਹੇ ਹਾਂ, ਬਾਹਰੋਂ ਬਾਹਰੋਂ ਲੋਕ ਆਉਂਦੇ ਨੇ, ਠੀਕ ਆ, ਉਹਦੇ ਅਕੋਰਡਿੰਗ ਜਿੰਨੀ ਡਿਵੈਲਪਮੈਂਟ ਹੋਊਗੀ, ਡਿਵੈਲਪਮੈਂਟ ਦੇ ਅਕੋਰਡਿੰਗ, ਮੁੱਦਿਆਂ ਦੇ ਅਕੋਰਡਿੰਗ ਵੋਟ ਪਏਗੀ।
ਗੱਠਜੋੜ ਜਿਹੜਾ ਇੰਡੀਆ ਗੱਠਜੋੜ ਹੋਇਆ, ਬਹੁਤ ਵੱਡਾ ਗੱਠਜੋੜ ਹੈ। ਸੈਂਟਰ ਦੀ ਜਿਹੜੀ ਸਰਕਾਰ ਹੈ ਇਸ ਵੇਲੇ, ਜੇ ਗੱਲ ਕਰੀਏ ਤੇ ਬੀਜੇਪੀ ਦੀ ਸਰਕਾਰ ਹੈ ਕੇਂਦਰ ਦੇ ਵਿੱਚ, ਉਹ ਗੱਠਜੋੜ ਕਿੰਨਾ ਕੁ ਕਾਰਗਰ ਸਾਬਤ ਹੋਏਗਾ? ਭਾਜੀ, ਗੱਠਜੋੜ ਕਿੰਨਾ ਕੁ ਕਾਰਗਰ ਸਾਬਤ ਹੋਏਗਾ? ਜਿਹੜਾ ਨਵਾਂ ਗੱਠਜੋੜ ਬਣਿਆ ਹੋਇਆ, ਕਿੰਨਾ ਕਾਰਗਰ ਹੋਏਗਾ ਸਾਬਤ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਦੁਨੀਆ ਬਹੁਤ ਪਬਲਿਕ ਸਿਆਣੀ ਹੋ ਚੁੱਕੀ ਹੈ। ਇਹ ਜਿਹੜੀ ਬੈਕ ਜਨਰੇਸ਼ਨ ਸੀ ਉਹ ਖਤਮ ਹੋ ਚੁੱਕੀ, ਨੌ ਜਨਰੇਸ਼ਨ ਜਿਹੜੀ ਪੜ੍ਹੀ ਲਿਖੀ ਹਿੰਦੁਸਤਾਨ ਦੀ ਜਨਰੇਸ਼ਨ ਆ। ਗੱਠਜੋੜ ਤਾਂ ਕਾਹਦਾ ਗੱਠਜੋੜ ਹੈ? ਇਹ ਇੱਕ ਖਿਚੜੀ ਬਣ ਰਹੀ ਹੈ। ਮੋਦੀ ਜੀ ਦਾ ਇੰਨਾ ਕੁ ਪ੍ਰਭਾਵ ਬਣ ਗਿਆ ਵੀ ਜੋ ਛੋਟੀਆਂ-ਮੋਟੀਆਂ ਪਾਰਟੀਆਂ ਜਾਂ ਵੱਡੀਆਂ ਇੰਟਰਨੈਸ਼ਨਲ ਪਾਰਟੀਆਂ ਸੀ, ਉਹਨਾਂ ਨੂੰ ਇੱਕ ਪਲੇਟਫਾਰਮ 'ਤੇ ਉਹਨੇ ਆਪ ਇਕੱਠਾ ਕਰ ਦਿੱਤਾ ਹੈ। ਇਹਦਾ ਗੱਠਜੋੜ ਦੇ ਨਾਲ ਪਬਲਿਕ ਨੂੰ ਆਪਣਾ ਚਿਹਰਾ ਮੋਦੀ ਸਾਹਿਬ ਦਾ ਸਾਹਮਣੇ ਆ ਰਿਹਾ ਹੈ ਵੀ ਮੋਦੀ ਸਾਹਿਬ ਇੱਕ ਸਹੀ ਸਥਿਤੀ ਵੱਲ ਜਾ ਰਹੇ ਨੇ। ਕਿਉਂ? ਸਿਆਣੇ ਕਹਿੰਦੇ ਵੀ ਚੋਰ ਨਾਲੋਂ ਪੰਡ ਕਾਹਲੀ ਹੁੰਦੀ ਆ। ਇਸ ਤਰੀਕੇ ਦੇ ਨਾਲ ਦੂਜੀਆਂ ਪਾਰਟੀਆਂ ਨੂੰ ਕਾਹਲਾਪਣ ਪੈ ਗਿਆ ਵੀ ਇਕੱਠੇ ਹੋ ਕੇ ਕਿਸ ਤਰੀਕੇ ਦੇ ਨਾਲ ਹਿੰਦੁਸਤਾਨ 'ਤੇ ਕਬਜ਼ਾ ਕਰ ਲਈਏ, ਲੇਕਿਨ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਵੀ ਉਹ ਜਿਹੜੇ ਆਪਣੇ ਇੱਕ ਤਰੀਕੇ ਦੇ ਨਾਲ ਸਿਸਟਮ ਚੱਲ ਰਹੇ ਨੇ ਮੋਦੀ ਜੀ, ਉਹ ਬਹੁਤ ਵਧੀਆ ਚੱਲ ਰਹੇ। ਮੈਂ ਨਹੀਂ ਕਹਿ ਰਿਹਾ ਵੀ ਸਾਡੇ ਖੇਤੀ ਕਾਨੂੰਨ ਦੇ ਕਰਕੇ ਪੰਜਾਬ ਨੇ ਉਹਨਾਂ ਦਾ ਵਿਰੋਧ ਕੀਤਾ, ਚਲੋ ਉਹ ਅਸੀਂ ਆਪਣੇ ਹੱਕਾਂ ਲਈ ਜਿਹੜਾ ਕੀਤਾ ਆ ਉਹ ਬਿਲਕੁਲ ਵਧੀਆ ਕੀਤਾ ਆ। ਪਰ ਜੋ ਬਾਕੀ ਹਿੰਦੁਸਤਾਨ ਲੈਵਲ 'ਤੇ ਹੋ ਰਿਹਾ, ਦੇਖੋ ਤੁਸੀਂ 4 ਸਟੇਟਾਂ ਦੀਆਂ ਇਲੈਕਸ਼ਨ ਹੋਈਆਂ, ਜਿਨ੍ਹਾਂ ਦੇ ਵਿੱਚੋਂ 3 ਸਟੇਟਾਂ ਦੀ ਇਲੈਕਸ਼ਨ ਉਹ ਜਿੱਤ ਚੁੱਕੇ ਨੇ। ਇਹਨੂੰ ਆਪਾਂ ਸੈਮੀ ਫਾਈਨਲ ਕਹਿ ਸਕਦੇ ਹਾਂ। ਫਾਈਨਲ ਤੋਂ ਪਹਿਲਾਂ ਇਹ ਸੈਮੀ ਫਾਈਨਲ ਹੋ ਚੁੱਕਾ ਹੈ ਵੀ ਪਬਲਿਕ ਕੋਲੋਂ ਕੋਈ ਡੰਡੇ ਦੇ ਨਾਲ ਜਾਂ ਬੰਦੂਕ ਦੇ ਜ਼ੋਰ ਦੇ ਨਾਲ ਨਹੀਂ ਵੋਟਾਂ ਪਾਈਆਂ ਗਈਆਂ, ਉਹ ਪਬਲਿਕ ਨੇ ਆ ਖੁਦ ਵੋਟਾਂ ਪਾਈਆਂ ਨੇ। ਇਸ ਕਰਕੇ ਗੱਠਜੋੜ ਦਾ ਕੋਈ ਬਹੁਤਾ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੋਏਗਾ। ਗੱਠਜੋੜ ਦੇ ਨਾਲ ਲੋਕਾਂ ਨੂੰ ਇਹ ਪਤਾ ਲੱਗਦਾ ਵੀ ਸਿਆਣੇ ਕਹਿ ਦਿੰਦੇ ਕਿ ਕੁੱਤੀ ਚੋਰ ਦੇ ਨਾਲ ਰਲ ਜਾਂਦੀ ਹੈ, ਉਹ ਇੱਕ ਰਲਣ ਵਾਲਾ ਜਿਹੜਾ ਸਿਸਟਮ ਹੈ ਉਹ ਹੋ ਚੁੱਕਾ ਹੈ ਵੀ ਇਹ ਸਭ ਇੱਕ ਪਾਰਟੀਆਂ ਨੇ ਲੋਕਾਂ ਨੂੰ ਪਾਗਲ ਬਣਾਉਂਦੀਆਂ ਨੇ ਵੀ ਅਸੀਂ ਵੱਖੋ ਵੱਖ ਰਲਦੇ ਹਾਂ ਜੀ।
ਪੰਜਾਬ ਦੇ ਵਿੱਚ ਇਸ ਗੱਠਜੋੜ ਦਾ ਸੀਟ ਦਾ ਜਿਹੜਾ ਸ਼ੇਅਰਿੰਗ ਹੋਏਗੀ, ਕੀ ਲੱਗਦਾ ਹੈ ਕਿ ਸੀਟ ਸ਼ੇਅਰਿੰਗ ਇਹਨਾਂ ਨੂੰ ਰਜਾਮੰਦੀ ਹੋਏਗੀ ਸੀਟ ਸ਼ੇਅਰਿੰਗ ਤੇ? ਕਿਉਂਕਿ ਅੱਜ ਵੀ ਜਿਹੜੇ ਵੀ ਪੰਜਾਬ ਦੇ ਨੇਤਾ ਵਾ, ਭਾਵੇਂ ਕਾਂਗਰਸ ਦੇ ਹੋਣ ਭਾਵੇਂ ਆਮ ਆਦਮੀ ਪਾਰਟੀ ਦੇ ਹੋਣ, ਉਹ ਇਹ ਕਹਿ ਰਹੇ ਕਿ ਸਾਡਾ ਕੋਈ ਗੱਠਜੋੜ ਨਹੀਂ ਹੋਇਆ ਤੇ ਨਾ ਹੀ ਸਾਡਾ ਗੱਠਜੋੜ ਹੋਣਾ ਵਾ।
ਇਹਦੇ ਉੱਤੇ ਵੇਖਿਆ ਜਾਵੇ ਜੀ, ਤੁਹਾਡੇ ਸਾਹਮਣੇ ਵੇਖੋ, ਰਾਜਾ ਜੀ ਕੁਝ ਬਿਆਨ ਦਿੰਦੇ ਨੇ, ਸਾਡੇ ਪ੍ਰਧਾਨ ਜਿਹੜੇ ਕਾਂਗਰਸ ਦੇ ਨੇ, ਹਾਂਜੀ, ਬਾਜਵਾ ਸਾਹਿਬ ਕੋਈ ਬਿਆਨ ਦਿੰਦੇ ਨੇ ਔਰ ਆਮ ਪਾਰਟੀ ਵੱਲੋਂ ਕੋਈ ਬਿਆਨ ਨਹੀਂ ਆ ਰਿਹਾ ਵੀ ਸਾਡਾ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ। ਲੇਕਿਨ ਪਹਿਲਾਂ ਹੀ ਇਹਨਾਂ ਦਾ ਤਾਲਮੇਲ ਨਹੀਂ ਹੈਗਾ ਤੇ ਬਾਅਦ ਦੀ ਪਬਲਿਕ ਜਿਹੜੀ ਉਹ ਬੜੀ ਆਪਣੀ ਸੂਝਵਾਨ ਹੋ ਚੁੱਕੀ ਆ ਵੀ ਜੇ ਅਸੀਂ ਇਹਨਾਂ ਨੂੰ 92 ਸੀਟਾਂ ਨਿਰੋਲ ਰਲ ਕੇ ਦੇ ਸਕਦੇ ਹਾਂ, ਜੇ ਗੱਠਜੋੜ ਹੋ ਗਿਆ ਤੇ ਤੀਜੀ ਪਾਰਟੀ ਆਪਣੀ ਜਿਹੜਾ ਫਰੰਟ ਹੈ ਉਹ ਫਾਇਦਾ ਲੈ ਕੇ ਜਾਏਗਾ। ਕਿਉਂ ਵੀ ਇਹਨਾਂ ਨੇ ਪਹਿਲਾਂ ਬਹੁਤ ਵੱਡੀਆਂ ਕਸਮਾਂ ਵਾਅਦੇ ਕੀਤੇ ਸੀ ਵੀ ਅਸੀਂ ਜਿਹੜੇ ਇਕੱਲੇ ਹਾਂ ਕਿਸੇ ਦੇ ਨਾਲ ਨਹੀਂ ਰਲਾਂਗੇ। ਇਹ ਆਮ ਪਾਰਟੀ ਆਮ ਜਨਤਾ ਦੀ ਪਾਰਟੀ ਹੈ, ਇਹ ਕਿਸੇ ਲੀਡਰ ਦੀ ਪਾਰਟੀ ਨਹੀਂ ਹੈਗੀ। ਇਹ ਜੇ ਅੱਜ ਇਹ ਆਪਣਾ ਰਿਲੇਸ਼ਨ ਕਿਸੇ ਦੇ ਨਾਲ ਜੋੜਦੇ ਆ ਤਾਂ ਇਹ ਘਾਟੇ ਵਿੱਚ ਜਾਣਗੇ, ਵਾਧੇ ਵਿੱਚ ਨਹੀਂ ਜਾਣਗੇ।
ਪ੍ਰਧਾਨ ਮੰਤਰੀ ਦਾ ਫੇਸ ਕਿਸ ਨੂੰ ਦੇਖਦੇ ਹੋ? ਕਾਂਗਰਸ ਦੇ ਵੀ ਹੈ, ਫਿਰ ਗੱਠਜੋੜ ਬਹੁਤ ਵੱਡਾ ਹੋਇਆ ਵਾ, ਪ੍ਰਧਾਨ ਮੰਤਰੀ ਦਾ ਫੇਸ ਕਿਸ ਨੂੰ ਦੇਖਦੇ ਹੋ ਕਿ ਜਿਹਨੂੰ ਲੋਕ ਪਸੰਦ ਕਰਦੇ ਹੋਣ?
ਵੇਖੋ ਜੀ, ਜੇ ਜਿਹੜੇ ਦਲ ਜਿਹੜੇ ਜੁੜਦੇ ਪਏ ਨੇ, ਜੇ ਉਹਨਾਂ ਦੇ ਵਿੱਚ ਵੇਖੀਏ ਤਾਂ ਬਹੁਤ ਬਹੁਤ ਅਖਿਲੇਸ਼ ਯਾਦਵ ਦੇ ਫਾਦਰ ਸਾਹਿਬ ਬੜੇ ਬੜੇ ਵੱਡੇ ਲੀਡਰ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ ਨੇ, ਲਾਲੂ ਪ੍ਰਸਾਦ ਜੀ ਜੁੜੇ ਨੇ। ਰਾਹੁਲ ਗਾਂਧੀ ਤਾਂ ਇੱਕ ਬੜਾ ਛੋਟਾ ਚਿਹਰਾ ਹੈ। ਰਾਹੁਲ ਗਾਂਧੀ ਸਿਰਫ ਇੱਕ ਗਾਂਧੀ ਪਰਿਵਾਰ ਦੇ ਜੁੜਨ ਦੇ ਨਾਲ ਜਿਹੜਾ ਇੱਕ ਮੇਨ ਚਿਹਰਾ ਮੰਨਿਆ ਜਾਂਦਾ, ਲੇਕਿਨ ਜੇ ਉਹਦੀ ਮੱਤ ਦੇ ਉੱਪਰ ਜਾਈਏ ਜਾਂ ਉਹਦੀ ਸੋਚ ਉੱਪਰ ਜਾਈਏ, ਉਹ ਬਹੁਤ ਛੋਟਾ ਚਿਹਰਾ ਆ। ਇਹਦੇ ਵਿੱਚ ਬਹੁਤ ਬਹੁਤ ਵੱਡੇ ਮਗਰਮੱਛ ਬੈਠੇ ਨੇ। ਇਹ ਵੀ ਇਹਨਾਂ ਦਾ ਆਣ ਕੇ ਜੇ ਜਿੱਤਦੇ ਤੇ ਐਂਡ ਦੇ ਉੱਤੇ ਕਲੇਸ਼ ਹੀ ਹੋਏਗਾ। ਇਹ ਫੇਸ ਚਿਹਰਾ ਕੋਈ ਨਹੀਂ ਅੱਗੇ ਲਿਆ ਸਕਦੇ ਇਸ ਟਾਈਮ ਤੇ।
ਭਾਜੀ, ਤਿਰਕੋਣਾ ਮੁਕਾਬਲਾ ਦੇਖਣ ਨੂੰ ਮਿਲੇਗਾ ਜਿਹੜਾ ਅੱਗੇ ਜੇ ਗੱਲ ਕਰੀਏ ਤੇ ਨਹੀਂ, ਵੈਸੇ ਤੁਹਾਡੀ ਕੀ ਰਜਾਮੰਦੀ ਹੈ, ਤੁਹਾਨੂੰ ਕੀ ਲੱਗਦਾ ਕਿ ਤਿਰਕੋਣਾ ਮੁਕਾਬਲਾ ਵੇਖਣ ਨੂੰ ਮਿਲੇਗਾ?
ਮੁਕਾਬਲਾ ਤਿਕੋਣਾ ਹੋ ਵੀ ਸਕਦਾ ਆ। ਕੱਲ੍ਹ ਨੂੰ ਲੋਕ ਸਿਆਣੇ ਨੇ ਬਹੁਤ ਜ਼ਿਆਦਾ, ਲੋਕਾਂ ਨੇ ਵੇਖਣਾ ਪਲੜਾ ਕਿੱਧਰ ਭਾਰੀ ਹੈ, ਫਿਰ ਲੋਕੀ ਉੱਧਰ ਜਾਣਗੇ।
ਸੋ ਤਿਰਕੋਣਾ ਮੁਕਾਬਲਾ ਜ਼ਰੂਰ ਦੇਖਣ ਨੂੰ ਮਿਲੇਗਾ, ਲੇਕਿਨ ਇਸ ਵਾਰੀ ਸਮਾਂ ਜ਼ਰੂਰ ਥੋੜ੍ਹਾ ਰਹਿ ਗਿਆ। ਐਸੇ ਸਾਲ ਲੋਕ ਸਭਾ ਦੇ ਚੁਣਾਵ ਹੋਣੇ ਆ। ਸੋ ਇੰਡੀਆ ਗੱਠਜੋੜ ਨੇ ਇਸ ਵੇਲੇ ਜ਼ਰੂਰ ਲੋਕਾਂ ਦਾ ਇੱਕ ਸੋਚ ਜ਼ਰੂਰ ਬਦਲੀ ਹੈ ਕਿ ਸ਼ਾਇਦ ਇੰਡੀਆ ਗੱਠਜੋੜ ਦੇ ਵਿੱਚ ਕਾਫੀ ਵੱਡੀਆਂ ਪਾਰਟੀਆਂ ਜਿਨ੍ਹਾਂ ਦੇ ਵਿੱਚ ਆਪਸ ਦੇ ਵਿੱਚ ਗੱਠਜੋੜ ਹੋਇਆ, ਲੇਕਿਨ ਮੁਕਾਬਲਾ ਜ਼ਰੂਰ ਤਿਰਕੋਣਾ ਵੇਖਣ ਨੂੰ ਮਿਲੇਗਾ ਤੇ ਲੋਕ ਇਸ ਵਾਰੀ ਵਿਕਾਸ ਦੇ ਮੁੱਦੇ ਤੇ ਵੋਟ ਜ਼ਰੂਰ ਜਿਹੜਾ ਕਿ ਲੋਕਾਂ ਨੇ ਕਿਹਾ ਕਿ ਵਿਕਾਸ ਦੇ ਮੁੱਦੇ ਤੇ ਜ਼ਰੂਰ VOTING ਕਰਨਗੇ ਇਸ ਵਾਰ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।